ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਠੀਕ ਹੋਵੋਗੇ ਜੀ। ਅੱਜ ਜੋ ਤੁਸੀਂ ਇਹ ਦੇਖ ਰਹੇ ਹੋਵੋਗੇ ਜੀ, ਅ, ਇੱਕ ਦਫ਼ਤਰ ਦਾ ਪੱਲਾ ਲਗਾਇਆ ਜੀ ਆਪਾਂ। ਇਹ ਮਿਊਨਿਸਪਲ ਕਮੇਟੀ ਦਾ ਦਫ਼ਤਰ ਹੈ ਜੀ ਇਹ, ਤੇ ਇਹਦੇ ਵਿੱਚ ਆਪਾਂ ਚਾਰ ਇੰਚੀ ਬਾਈ ਸਵਾ ਇੰਚ ਫਰੇਮ ਵਰਤਿਆ ਜੀ। ਦੇਖੋ, ਇਹ ਬਹੁਤ ਸੋਹਣੀ ਵਿੰਡੋ ਸੈਕਸ਼ਨ ਆਈ ਆ ਨਵੀਂ ਚਾਰ ਇੰਚੀ ਬਾਈ ਸਵਾ ਇੰਚੀ ਦੀ, ਤੇ ਚੌੜਾ ਪੱਲਾ। ਜਿਵੇਂ ਆਪਾਂ ਕਹਿੰਦੇ ਨੇ ਵੀ ਆਪਾਂ ਫਰੇਮ ਚੌੜਾ ਚਾਹੀਦਾ, ਤਾਂ ਇਹ ਬਹੁਤ ਚੌੜਾ ਗਾ ਫਰੇਮ। ਤੇ ਅੱਜ ਇਹ ਤੁਹਾਨੂੰ ਪੱਲਾ ਬਾਈ ਜੀ ਸਾਰਾ ਕਿਵੇਂ ਬਣਦਾ, ਕਿਸ ਤਰ੍ਹਾਂ ਇਹਦੇ ਮਤਲਬ ਫਿਟਿੰਗ ਹੁੰਦੀ ਹੈਗੀ, ਸਾਰਾ ਦਿਖਾਵਾਂਗੇ। ਪਹਿਲਾਂ ਆਪਾਂ ਜੀ ਦੇਖੋ ਇਹ ਫਰੇਮਾਂ ਕੱਟੀਆਂ ਨੇ। ਇਹ ਜਿਹੜੀ ਚਾਰ ਇੰਚੀ ਬਾਈ ਸਵਾ ਇੰਚ ਦੀ ਫਰੇਮ ਹੈ, ਇਹ ਆਪਾਂ ਦੋਨੇ ਜਿਹੜੇ ਲੈਂਥਾਂ ਆਪਣੀਆਂ ਸਾਈਡਾਂ ਤੇ ਲੱਗਣਗੀਆਂ ਉਹ ਕੱਟੇ ਨੇ। ਇਸ ਤੋਂ ਬਾਅਦ ਬਾਈ ਜੀ ਇਹਦਾ ਕੀਤਾ ਜਾਂਦਾਗਾ ਸਾਰਾ ਮਤਲਬ ਗੁਣੀਆਂ ਜਮਲਾ ਇੱਕੋ ਸਾਰ ਕਰਕੇ ਰੇਤੀ ਨਾਲ, ਮਤਲਬ ਵੀ ਬਿਲਕੁਲ ਸਹੀ ਤਰੀਕੇ ਨਾਲ ਲੱਗ ਸਕੇ, ਤਾਂ ਕਿ ਇਹਦੇ ਵਿੱਚ ਕੋਈ ਸੁਰਾਖ ਵਗੈਰਾ ਜਾਂ ਬਿਰਲ ਜਿਹੀ ਰਹਿ ਜਾਂਦੀ ਆ ਖੁਰਜਿਆਂ ਦੇ ਵਿੱਚ, ਉਹ ਨਾ ਰਹੇ। ਜਿਵੇਂ ਆਪਾਂ ਲੱਕੜ ਵਾਲੇ ਪੱਲਿਆਂ ਦੇ ਵਿੱਚ ਦੇਖਦੇ ਹਾਂ ਤਾਂ ਉਹ ਆਪਾਂ ਆਰੀ ਨਾਲ ਉਹਦੀ ਵਾਧ ਘਾਟ ਪੂਰੀ ਕਰ ਦਿੰਦੇ ਹਾਂ ਬਾਅਦ ਵਿੱਚ, ਪਰ ਇਹ ਪੱਲਿਆਂ ਦੀ ਵਾਧ ਘਾਟ ਆਰੀ ਨਾਲ ਪੂਰੀ ਨਹੀਂ ਹੁੰਦੀ ਬਈ। ਇਹਨੂੰ ਪਹਿਲਾਂ ਹੀ ਸਹੀ ਢੰਗ ਨਾਲ ਬਣਾਇਆ ਜਾਂਦਾ। ਇਸ ਤਰ੍ਹਾਂ ਇਹਦੇ ਵਿੱਚ ਐਂਗਲ ਜੂ ਲੱਗਦਾ ਗਾ ਜੀ, ਜੋ ਕਿ ਸੁਰਾਖ ਮਾਰ ਕੇ, ਜਿਵੇਂ ਆਪਾਂ ਹੁਣ ਕੱਸ ਰਹੇ ਹਾਂਗੇ, ਇਸ ਤਰ੍ਹਾਂ ਕੱਸਿਆ ਜਾਂਦਾ ਖੁਰਜੀ ਦੇ ਵਿੱਚ ਹੀ। ਤੇ ਬਾਕੀ ਜੋ ਬਈ ਆਪਣੇ ਨਾਲ ਬਹੁਤ ਟਾਈਮ ਤੋਂ ਕੰਟੈਕਟ ਨੇ ਜਾਂ ਆਪਣੇ ਨਾਲ ਫੋਲੋ ਕਰ ਰਿਹਾ ਚੈਨਲ ਨੂੰ, ਤਾਂ ਉਹਨਾਂ ਦਾ ਵੀਰਾਂ ਦਾ ਧੰਨਵਾਦ। ਤੇ ਵੀਡੀਓ ਬਾਈ ਪੂਰੀ ਵੇਖਿਆ ਕਰੋ, ਕਿਉਂਕਿ ਵੀਡੀਓ ਪੂਰੀ ਵੇਖੋਗੇ ਫੇਰ ਹੀ ਸਮਝ ਆਊਗਾ। ਤੇ ਇਸ ਤੋਂ ਬਾਅਦ ਬਾਈ ਦੇਖੋ, ਇਹ ਆਪਾਂ ਕੱਸ ਕੇ ਇੱਕ ਵਾਰੀ ਬੋਰਡ ਦਾ ਸਾਈਜ਼ ਕੱਢ ਲਈਏ। ਫਿਰ ਇਸ ਤੋਂ ਬਾਅਦ ਜਿਹੜਾ ਆਪਣਾ ਥੱਲੇ ਆਪਾਂ ਪਾਵਾਂਗੇ ਇਹ ਸ਼ੀਟ, ਤੇ ਉਸ ਤੋਂ ਬਾਅਦ ਜੋ ਸੈ ਵਿਚਾਲੇ ਸੈਂਟਰ ਦੇ ਵਿੱਚ ਆਪਾਂ ਖੁਰਜੀ ਪਾਉਣੇ ਹੈਗੇ, ਇਹਦੇ ਨਿਸ਼ਾਨ ਲਾ ਕੇ ਇੱਥੇ ਐਂਗਲ ਨਾਲ ਬਈ ਇਹ ਖੁਰਜੀ ਖੜਾਉਣੀ ਪੈਂਦੀ ਹੈਗੀ। ਲੋਕ ਲੂਕ ਵਾਲਾ ਹੈਂਡਲ ਵਗੈਰਾ ਤੁਹਾਨੂੰ ਸਾਰਾ ਦਿਖਾਵਾਂਗੇ ਜੀ ਕਿਵੇਂ ਲੱਗਦਾਗਾ। ਤੇ ਆਪਣੇ ਹੁਣ ਖੁਰਜੀ ਲੱਗ ਚੁੱਕੀ ਆ, ਤੇ ਇਹ ਦੇਖੋ ਹੁਣ ਆਪਣੇ ਦੇ ਸਾਈਜ਼ ਨਿਕਲ ਆਏ। ਤਾਂ ਇਸ ਤੋਂ ਬਾਅਦ ਆਪਾਂ ਸ਼ੀਸ਼ਾ ਕਟਾ ਕੇ ਤੇ ਕਿਸ ਤਰੀਕੇ ਨਾਲ ਆਪਾਂ ਰਬੜ ਚੜਾਉਣਾ, ਦੇਖੋ ਜੀ, ਰਬੜ ਦੀਆਂ ਕਲਮਾਂ ਕੱਟ ਕੇ ਬਹੁਤ ਸੋਹਣੀ ਲੱਗਦੀ ਹੈ ਲੱਗੀ ਹੋਈ ਲੱਗ ਰਬੜ। ਤੁਹਾਨੂੰ ਦਿਖਾਉਣੇ ਲਗਾ ਕੇ। ਇਹ ਚੜ੍ਹ ਗਈ ਰਬੜ ਜੀ। ਜੋ ਕਾਰਨਰ ਤੇ ਖੂੰਜਾ ਬਣਦਾ ਇਹ ਤੇ ਕਲਮ ਕੱਟ ਕੇ ਬਹੁਤ ਸੋਹਣੀ ਰਬੜ, ਮਤਲਬ ਇਹ ਉਤਰ ਜਾਂਦੇ ਕਈ ਵਾਰ ਰਬੜ। ਇਸ ਤਰ੍ਹਾਂ ਕੱਟ ਕੇ ਲਾਉਣ ਨਾਲ ਰਬੜ ਨਾ ਤਾਂ ਉਤਰੇ ਨਾ ਖਿਸਕੇ ਬਈ। ਤੇ ਹੁਣ ਆਪਾਂ ਸ਼ੀਸ਼ੇ ਦੀ ਫਿਟਿੰਗ ਕਰਦੇ ਹਾਂ ਜੀ। ਤੇ ਆਪਣੀ ਵੀਡੀਓ ਬਾਈ ਸ਼ੇਅਰ ਕਰ ਦਿਆ ਕਰੋ ਤੇ ਲਾਈਕ, ਇੱਕ ਸੋਹਣਾ ਜਿਹਾ ਕਮੈਂਟ, ਇਹਦੇ ਨਾਲ ਆਪਣਾ ਮਤਲਬ ਹੌਸਲਾ ਜਿਹਾ ਵੱਧ ਜਾਂਦਾ ਗਾ। ਤੇ ਹੁਣ ਆਪਾਂ ਇਹੀ ਪੱਲਾ ਦੁਬਾਰੇ ਮਤਲਬ ਨਟ ਜਿਹੜੇ ਲਾਏ ਆਪਾਂ ਕਾਬਲੇ ਢਾਈ ਸੂਤ ਵਾਲੇ ਜੀ, ਇਹ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਨੀਚੇ ਢਾਈ ਫੁੱਟ ਆਪਾਂ ਬੋਰਡ ਪਾਇਆ ਜੀ। ਸ਼ੀਟ ਕਹਿੰਦੇ ਬੈਕ ਲਾਈਟ ਨੂੰ। ਇਹ ਸਰਮਾਇਕਾ ਸ਼ੀਟ ਵਾਂਗੂ ਹੁੰਦੀ ਹੈਗੀ, ਡਿਜ਼ਾਈਨ ਇਹਦੇ ਉੱਤੇ ਪਹਿਲਾਂ ਹੀ ਬਣਿਆ ਹੁੰਦਾ ਹੈਗਾ ਦੋਨੋਂ ਸਾਈਡ। ਤੇ ਇਸ ਤੋਂ ਬਾਅਦ ਬਈ ਆਪਾਂ ਇਹਦੇ ਉੱਤੇ ਬਲੈਕ ਸ਼ੀਸ਼ਾ ਪਾਇਆ ਹੈਗਾ, ਜੋ ਕਿ ਜੈਡ ਬਲੈਕ ਸ਼ੀਸ਼ਾ। ਇਹ ਸ਼ੀਸ਼ਾ ਆਪਾਂ ਮਤਲਬ ਸਾਢੇ ਤਿੰਨ ਫੁੱਟ ਦਾ ਨਾਲ ਦਿੱਤਾ ਗਾ। ਇਹ ਆਪਣੇ ਮਿਊਨਿਸਪਲ ਕਮੇਟੀ ਮਾਨਸਾ ਦੇ ਵਿੱਚ ਜਿਹੜੀ ਬੱਸ ਸਟੈਂਡ ਤੇ ਹੈ ਜੀ, ਉੱਥੇ ਕਮੇਟੀ ਦੇ ਦਫ਼ਤਰ ਦਾ ਇਹ ਗੇਟ ਹੈ ਜੀ।
ਤੇ ਹੁਣ ਇਹਦੀ ਆਪਾਂ ਕਰ ਰਹੇ ਹਾਂ ਫਿਟਿੰਗ। ਤੇ ਹੁਣ ਆਪਣਾ ਮਤਲਬ ਸ਼ੀਸ਼ਾ ਸ਼ੂਸ਼ਾ ਪੈ ਚੁੱਕਿਆ ਹੈਗਾ ਤੇ ਪੱਲਾ ਤਕਰੀਬਨ ਆਪਣਾ ਬਣ ਕੇ ਤਿਆਰ ਹੈਗਾ। ਕਿਸ ਤਰ੍ਹਾਂ ਇਹਦੇ ਹੈਂਡਲ ਲੱਗਿਆ, ਕਿਸ ਤਰ੍ਹਾਂ ਇਹਦੇ ਮਤਲਬ ਲੌਕ ਲੱਗਿਆ ਹੈਗਾ, ਉਹ ਤੁਹਾਨੂੰ ਸਾਰਾ ਦਿਖਾਉਣੇ ਆ ਜੜ ਕੇ। ਤੇ ਬਾਕੀ ਜੋ ਬਾਈ ਆਪਣੇ ਨਵੇਂ ਚੈਨਲ ਤੇ, ਉਹ ਫੋਲੋ ਜ਼ਰੂਰ ਕਰ ਲਿਆ ਕਰੋ। ਤੇ ਇਹੋ ਜਿਹੀਆਂ ਵੀਡੀਓ ਦੇ ਜੋ ਚਾਹਵਾਨ ਆ ਦੇਖਣ ਦੇ, ਮਤਲਬ ਜਿਨ੍ਹਾਂ ਨੂੰ ਮਤਲਬ ਇਹ ਵੀਡੀਓ 'ਚ ਇੰਟਰਸਟ ਆ, ਉਹ ਜ਼ਰੂਰ ਫੋਲੋ ਕਰੋ। ਇਸ ਤਰ੍ਹਾਂ ਦੇਖੋ ਕਾਬਲਾ ਲੱਗ ਚੁੱਕਿਆ ਹੈਗਾ, ਪਰਲੀ ਸਾਈਡ ਤੋਂ ਵੀ ਆਪਣਾ ਕਾਬਲਾ ਕੱਸ ਦਿੱਤਾ ਹੈਗਾ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਸਿੱਧਾ ਜਿੱਥੇ ਆਪਣਾ ਇਹ ਗੇਟ ਲੱਗਣਾਗਾ। ਬਾਕੀ ਮਾੜੀ ਮੋਟੀ ਜਿਹੜੀ ਸੈਟਿੰਗ ਆ, ਜੋ ਮਤਲਬ ਉੱਪਰ ਨੀਚੇ ਹੁੰਦਾ, ਉਹ ਹਥੌੜੀ ਨਾਲ ਸੈੱਟ ਕੀਤਾ ਜਾਂਦਾ ਗਾ। ਬਿਲਕੁਲ ਸਹੀ ਤਰੀਕੇ ਨਾਲ, ਮਤਲਬ ਕੱਲੀ ਕੱਲੀ ਗੱਲ ਨੂੰ ਫੋਲੋ ਕਰਕੇ ਬਾਈ ਜਮਾਂ ਐ ਮਤਲਬ ਫਿਰ ਬਣਾਇਆ ਗਾ ਜੀ ਪੱਲਾ ਆਪਾਂ। ਇਹ ਦੇਖੋ, ਸ਼ੀਟ ਤੇ ਪੱਲਾ ਬਹੁਤ ਸੋਹਣਾ ਲੱਗਦਾ ਗਾ। ਲਓ ਜੀ, ਇੱਥੇ ਆਪਾਂ ਦਿੱਤਾ ਹੁਣ ਚੜ੍ਹਾ। ਜੋ ਚੜ੍ਹਾਉਣ ਵਾਲੀ ਵੀਡੀਓ ਤੁਹਾਨੂੰ ਨਹੀਂ ਦਿਖਾ ਸਕੇ, ਕਿਉਂਕਿ ਥੋੜ੍ਹਾ ਜਿਹਾ ਮੈਂ ਪਿੱਛੇ ਰਹਿ ਗਿਆ ਸੀ, ਇਹਨਾਂ ਨੇ ਮੁੰਡੇ ਨੇ ਆਉਣ ਸਾਰ ਚੜ੍ਹਾਤਾ ਪੱਲਾ ਪੁੱਲਾ, ਲੌਕ ਲੂਕ ਸਾਰਾ ਕੁਛ ਲਾ ਚੁੱਕੇ ਨੇ ਦੇਖੋ ਜੀ। ਤੇ ਹੈਂਡਲ ਹੁੰਡਲ ਲੱਗ ਚੁੱਕਿਆ ਹੈਗਾ। ਹੁਣ ਇਹ ਦਿਖਾਉਣੇ ਤੁਹਾਨੂੰ ਗੇਟ ਬੰਦ ਕਰਕੇ ਖੋਲ੍ਹ ਕੇ ਜੀ। ਜੋ ਇਹਦਾ ਲੌਕ ਲੱਗਿਆ ਉਹ ਤੁਹਾਨੂੰ ਦਿਖਾਉਣੇ ਹੈਗੇ, ਹੈਂਡਲ ਲੱਗਿਆ ਉਹ ਵੀ ਤੁਹਾਨੂੰ ਦਿਖਾਉਣੇ ਕੋਲੇ ਆ ਕੇ ਜੀ। ਬਾਕੀ ਕਿਵੇਂ ਲੱਗਿਆ ਪੱਲਾ ਬਾਈ, ਕਮੈਂਟ ਜ਼ਰੂਰ ਕਰਿਓ। ਆ ਦੇਖੋ, ਅੰਦਰਲੀ ਸਾਈਡ ਆਪਾਂ ਇੱਕ ਟਿਚਕਣੀ ਦਿੱਤੀ ਆ, ਬਾਹਰ ਆਪਾਂ ਦਿੱਤਾ ਇੱਕ ਲੌਕ ਜੀ, ਉੱਪਰ ਲੱਗਿਆ ਆਪਣਾ ਹੈਂਡਲ। ਤੇ ਵੀਡੀਓ ਚਲਦੀ ਚਲਦੀ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਓ। ਅੱਗੇ ਆਪਾਂ ਹੋਰ ਇਸ ਹਫਤੇ ਦੇ ਵਿੱਚ ਦੋ ਵੀਡੀਓ ਹੋਰ ਦੇਣੀਆਂ ਨੇ, ਉਹਨਾਂ ਨੂੰ ਦੇਖਣ ਲਈ ਆਪਣਾ ਚੈਨਲ ਕਰ ਲਓ ਜੀ ਫੋਲੋ। ਧੰਨਵਾਦ।